VOTING ਦੀ ਸ਼ੁਰੂਆਤ ਜਿਹੜੀ ਹੈ ਸਵੇਰ ਦੇ ਸਮੇਂ ਹੀ ਹੋ ਗਈ, ਜਿਸ ਦੇ ਮਗਰੋਂ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਵੋਟਾਂ ਪਾਉਣ ਨੂੰ ਲੈ ਕੇ ਭਾਰੀ ਉਤਸ਼ਾਹ ਜਿਹੜੇ ਦੇਖਣ ਨੂੰ ਮਿਲ ਰਿਹਾ ਹੈ। ਲੋਕ ਜਿਹੜੇ ਨੇ ਪੋਲਿੰਗ ਬੂਥਸ ਦੇ ਉੱਪਰ ਪਹੁੰਚੇ ਨੇ ਤੇ ਉੱਥੇ ਜਾ ਕੇ ਆਪਣੇ ਜਿਹੜੇ ਪਸੰਦੀਦਾ ਕੈਂਡੀਡੇਟ ਨੇ ਉਹਨਾਂ ਨੂੰ ਵੋਟ ਪਾ ਕੇ ਜਿਤਾਉਣ ਦੀ ਇਹਨਾਂ ਵੋਟਰਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਕੁੱਲ ਮਿਲਾ ਕੇ ਇਹ ਬਾਰਾਂ ਸੂਬੇ ਨੇ ਜਿੱਥੇ ਕੁੱਲ ਮਿਲਾ ਕੇ ਚੁਰਾਨਵੇਂ ਸੀਟਾਂ ਦੇ ਉੱਪਰ ਅੱਜ VOTING ਹੋਣੀ ਹੈ ਤੇ VOTING ਸ਼ਾਮ ਦੇ ਛੇ ਵਜੇ ਤੱਕ ਚੱਲਣ ਜਾ ਰਹੀ ਹੈ। ਖਾਸ ਤੌਰ ਤੇ ਦੱਸ ਦਈਏ ਕਿ ਐਮਪੀ ਦੇ ਵਿੱਚ ਅੱਠ ਸੀਟਾਂ ਤੇ ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਦੇ ਵਿੱਚ ਦਸ, ਬਿਹਾਰ ਦੇ ਵਿੱਚ ਪੰਜ, ਛੱਤੀਸਗੜ੍ਹ ਦੇ ਵਿੱਚ ਸੱਤ, ਇਸ ਦੇ ਨਾਲ ਹੀ ਮਹਾਰਾਸ਼ਟਰ ਦੇ ਵਿੱਚ ਗਿਆਰਾਂ ਸੀਟਾਂ ਦੇ ਉੱਪਰ VOTING ਜਿਹੜੀ ਅੱਜ ਹੋਣ ਜਾਰੀ ਜਾ ਰਹੀ ਹੈ। ਤੇ ਗੁਜਰਾਤ ਦੀ ਜੇਕਰ ਗੱਲ ਕੀਤੀ ਜਾਏ ਤਾਂ ਛੱਬੀ ਸੀਟਾਂ ਤੇ, ਅਸਾਮ ਦੇ ਵਿੱਚ ਚਾਰ, ਗੋਆ ਦੇ ਵਿੱਚ ਦੋ, ਇਸ ਦੇ ਨਾਲ ਹੀ ਕਰਨਾਟਕ ਦੇ ਵਿੱਚ ਚੌਦਾਂ ਸੀਟਾਂ ਤੇ ਅੱਜ VOTING ਹੋਣੀ ਹੈ। ਉੱਥੇ ਹੀ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਇੱਕ ਸੀਟ ਤੇ, ਇਸ ਦੇ ਨਾਲ ਹੀ ਵੈਸਟ ਬੰਗਾਲ ਦੀ ਚਾਰ ਸੀਟਾਂ ਦੇ ਉੱਪਰ VOTING ਹੋਵੇਗੀ। ਇਸ ਦੇ ਨਾਲ ਹੀ ਦਾਦਰ ਨਾਗਰ ਹਵੇਲੀ, ਦਮਨਦੀਪ ਦੇ ਦੋ ਸੀਟਾਂ ਜਿਹੜੀਆਂ ਨੇ ਉਹਨਾਂ ਦੇ ਉੱਪਰ ਅੱਜ VOTING ਕੀਤੀ ਜਾਏਗੀ। ਤਾਂ ਦੇਖਿਆ ਜਾ ਸਕਦਾ ਸੀ ਕਿ ਸਵੇਰ ਦੇ ਸਮੇਂ ਪੀਐਮ ਮੋਦੀ ਵੀ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਵੋਟ ਪਾਈ ਗਈ, ਜਿਨ੍ਹਾਂ ਦੇ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਜਿਹੜੇ ਨੇ ਮੌਜੂਦ ਦੇਖੇ ਜਾ ਸਕਦੇ ਸੀ। ਤੇ ਉੱਥੇ ਹੀ ਗੱਲ ਕੀਤੀ ਜਾਏ ਤਾਂ ਬਾਲੀਵੁੱਡ ਦੇ ਜਿਹੜੇ ਐਕਟਰਸ ਨੇ ਉਹਨਾਂ ਦੇ ਵੱਲੋਂ ਵੀ ਵੋਟ ਪਾਈ ਜਾ ਰਹੀ ਹੈ। ਰਿਤੇਸ਼ ਦੇਸ਼ਮੁਖ ਆਪਣੀ ਪਤਨੀ ਜਨੀਲੀਆ ਡਿਸੂਜ਼ਾ ਦੇ ਨਾਲ ਪਹੁੰਚੇ ਤੇ ਉਹਨਾਂ ਦੇ ਵੱਲੋਂ ਵੋਟ ਪਾਈ ਗਈ। ਤਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਲੋਕਾਂ ਦੇ ਵੱਲੋਂ ਪੋਲਿੰਗ ਬੂਥ ਦੇ ਉੱਪਰ ਜਾ ਕੇ ਵੋਟਾਂ ਜਿਹੜੀਆਂ ਨੇ ਪਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਜਿਹੜੇ ਅਖਿਲੇਸ਼ ਯਾਦਵ ਨੇ ਉਹਨਾਂ ਦੇ ਵੱਲੋਂ ਵੀ ਵੋਟ ਜਿਹੜੀ ਹੈ ਪਾਈ ਗਈ ਹੈ। ਯੂਪੀ ਦੀ ਦਸ ਸੀਟਾਂ ਤੇ ਦੋ ਘੰਟਿਆਂ ਦੇ ਵਿੱਚ ਬਾਰਾਂ ਫੀਸਦੀ VOTING ਜਿਹੜੀ ਹੈ ਪੂਰੀ ਹੋ ਚੁੱਕੀ ਸੀ। ਇਸ ਦੇ ਨਾਲ ਹੀ ਫਿਰੋਜ਼ਾਬਾਦ ਦੇ ਵਿੱਚ ਬਿਆਲੀ ਫਰਜ਼ੀ ਵੋਟਰਸ ਜਿਹੜੇ ਨੇ ਫੜੇ ਗਏ ਨੇ, ਕਿਉਂਕਿ ਦੇਖਿਆ ਜਾ ਸਕਦਾ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਾਫੀ ਜ਼ਿਆਦਾ ਸਖਤੀ ਵਰਤੀ ਜਾ ਰਹੀ ਹੈ ਤੇ ਇਸ ਵਿਚਕਾਰ ਫਿਰੋਜ਼ਾਬਾਦ ਤੋਂ ਬਿਆਲੀ ਫਰਜ਼ੀ ਵੋਟਰਸ ਜਿਹੜੇ ਨੇ ਉਹਨਾਂ ਨੂੰ ਫੜਿਆ ਗਿਆ। ਭੋਪਾਲ ਦੀ ਜੇਕਰ ਗੱਲ ਕੀਤੀ ਜਾਏ ਤਾਂ ਸਵੇਰੇ ਨੌਂ ਵਜੇ ਤੱਕ ਤੇਰਾਂ ਫੀਸਦੀ ਵੋਟਾਂ ਜਿਹੜੀਆਂ ਨੇ ਪਈਆਂ। ਇਸ ਦੇ ਨਾਲ ਹੀ ਦੇਖਿਆ ਜਾ ਸਕਦਾ ਕਿ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੈ। ਉੱਥੇ ਹੀ ਪੀਐਮ ਮੋਦੀ ਜਿਹੜੇ ਨੇ ਵੋਟ ਪਾਉਣ ਤੋਂ ਬਾਅਦ ਮੀਡੀਆ ਦੇ ਰੂਬਰੂ ਹੋਏ, ਮੀਡੀਆ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਖਾਸ ਤੌਰ ਤੇ ਕਿਹਾ ਗਿਆ ਕਿ ਤੁਸੀਂ ਵੀ ਕਾਫੀ ਜ਼ਿਆਦਾ ਮਿਹਨਤ ਕਰ ਰਹੇ ਹੋ, ਤੁਸੀਂ ਵੀ ਆਪਣਾ ਧਿਆਨ ਰੱਖੋ। ਇਸ ਦੇ ਨਾਲ ਹੀ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਰਾਮ ਮੰਦਿਰ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਕਿਹਾ ਗਿਆ ਕਿ ਪੰਜਾਹ ਸਾਲ ਦਾ ਇੰਤਜ਼ਾਰ ਜਿਹੜਾ ਖਤਮ ਕਰਕੇ ਰਾਮ ਮੰਦਿਰ ਬਣਵਾਇਆ ਗਿਆ ਤੇ ਹੋਰ ਵੀ ਕਾਫੀ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਮੀਡੀਆ ਦੇ ਰੂਬਰੂ ਹੋ ਕੇ ਕੀਤੀਆਂ ਗਈਆਂ। ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਕਿ ਬਾਰਾਂ ਸੂਬਿਆਂ ਦੀ ਚੁਰਾਨਵੇਂ ਸੀਟਾਂ ਦੇ ਉੱਪਰ ਅੱਜ VOTING ਜਿਹੜੀ ਹੈ ਸਵੇਰ ਦੇ ਸਮੇਂ ਤੋਂ ਹੋ ਰਹੀ ਹੈ ਤੇ ਸ਼ਾਮ ਦੇ ਛੇ ਵਜੇ ਤੱਕ ਜਿਹੜੇ ਵੀ ਵੋਟਰਸ ਜਿਹੜੇ ਨੇ ਪੋਲਿੰਗ ਬੂਥ ਦੇ ਉੱਪਰ ਪਹੁੰਚਣਗੇ, ਉਹਨਾਂ ਤੋਂ ਵੋਟ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਪਵਾਈ ਜਾਏਗੀ। ਤਾਂ ਦੇਖਿਆ ਜਾ ਸਕਦਾ ਹੈ ਵੱਖ-ਵੱਖ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਵੋਟਾਂ ਪਾਈਆਂ ਜਾ ਰਹੀਆਂ ਨੇ। ਗੱਲ ਕੀਤੀ ਜਾਏ ਤਾਂ ਸਭ ਤੋਂ ਵੱਧ ਗੁਜਰਾਤ ਦੇ ਵਿੱਚ ਅੱਜ ਛੱਬੀ ਸੀਟਾਂ ਦੇ ਉੱਪਰ VOTING ਹੋਵੇਗੀ ਤੇ ਉੱਥੇ ਹੀ ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਏ ਤਾਂ ਮਹਿਜ਼ ਇੱਕ ਸੀਟ ਹੈ, ਇੱਕ ਸੀਟ ਦੇ ਲਈ ਅੱਜ ਵੋਟ ਜਿਹੜੀ ਉਹ ਪਾਈ ਜਾਏਗੀ। ਬਿਹਾਰ ਦੇ ਵਿੱਚ ਪੰਜ ਸੀਟਾਂ ਦੇ ਉੱਪਰ VOTING ਹੋ ਰਹੀ ਹੈ। ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਦੇ ਵਿੱਚ ਦਸ ਸੀਟਾਂ ਦੇ ਉੱਪਰ VOTING ਜਿਹੜੀ ਹੈ ਅੱਜ ਕੀਤੀ ਜਾਏਗੀ। ਦੇਖਿਆ ਜਾ ਸਕਦਾ ਹੈ ਕਿ ਪੀਐਮ ਮੋਦੀ ਜਿਹੜੇ ਨੇ ਸਵੇਰ ਦੇ ਸਮੇਂ ਹੀ ਉਹਨਾਂ ਦੇ ਵੱਲੋਂ ਵੋਟ ਪਾ ਦਿੱਤੀ ਗਈ ਸੀ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਲੋਕ ਪਹੁੰਚ ਰਹੇ ਨੇ, ਉਹਨਾਂ ਦੇ ਵੱਲੋਂ ਆਪਣਾ ਜਿਹੜਾ ਹੱਕ, ਇਸ ਦੇ ਨਾਲ ਹੀ ਫਰਜ਼, ਦੋਵੇਂ ਜਿਹੜੇ ਨੇ ਲੋਕਾਂ ਦੇ ਵੱਲੋਂ ਨਿਭਾਏ ਜਾ ਰਹੇ ਨੇ ਤੇ ਆਪਣੇ ਪਸੰਦੀਦਾ ਕੈਂਡੀਡੇਟ ਨੂੰ ਵੋਟ ਪਾ ਕੇ ਜਿਤਾਉਣ ਦੇ ਲਈ ਉਹਨਾਂ ਦੇ ਵੱਲੋਂ ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਦਾ ਇੱਕ ਵਾਰ ਤੁਸੀਂ ਵੀ ਰੁਖ ਕਰੋ। ਤੀਜੇ ਫੇਜ਼ ਦੀ VOTING ਦੀ ਸ਼ੁਰੂਆਤ ਜਿਹੜੀ ਹੈ ਸਵੇਰ ਦੇ ਸਮੇਂ ਹੀ ਹੋ ਗਈ, ਜਿਸ ਦੇ ਮਗਰੋਂ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਵੋਟਾਂ ਪਾਉਣ ਨੂੰ ਲੈ ਕੇ ਭਾਰੀ ਉਤਸ਼ਾਹ ਜਿਹੜੇ ਦੇਖਣ ਨੂੰ ਮਿਲ ਰਿਹਾ। ਲੋਕ ਜਿਹੜੇ ਨੇ ਪੋਲਿੰਗ ਬੂਥਸ ਦੇ ਉੱਪਰ ਪਹੁੰਚੇ ਨੇ ਤੇ ਉੱਥੇ ਜਾ ਕੇ ਆਪਣੇ ਜਿਹੜੇ ਪਸੰਦੀਦਾ ਕੈਂਡੀਡੇਟ ਨੇ ਉਹਨਾਂ ਨੂੰ ਵੋਟ ਪਾ ਕੇ ਜਿਤਾਉਣ ਦੀ ਇਹਨਾਂ ਵੋਟਰਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਕੁੱਲ ਮਿਲਾ ਕੇ ਇਹ ਬਾਰਾਂ ਸੂਬੇ ਨੇ ਜਿੱਥੇ ਕੁੱਲ ਮਿਲਾ ਕੇ ਚੁਰਾਨਵੇਂ ਸੀਟਾਂ ਦੇ ਉੱਪਰ ਅੱਜ VOTING ਹੋਣੀ ਹੈ ਤੇ VOTING ਸ਼ਾਮ ਦੇ ਛੇ ਵਜੇ ਤੱਕ ਚੱਲਣ ਜਾ ਰਹੀ ਹੈ। ਖਾਸ ਤੌਰ ਤੇ ਦੱਸ ਦਈਏ ਕਿ ਐਮਪੀ ਦੇ ਵਿੱਚ ਅੱਠ ਸੀਟਾਂ ਤੇ ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਦੇ ਵਿੱਚ ਦਸ, ਬਿਹਾਰ ਦੇ ਵਿੱਚ ਪੰਜ, ਛੱਤੀਸਗੜ੍ਹ ਦੇ ਵਿੱਚ ਸੱਤ, ਇਸ ਦੇ ਨਾਲ ਹੀ ਮਹਾਰਾਸ਼ਟਰ ਦੇ ਵਿੱਚ ਗਿਆਰਾਂ ਸੀਟਾਂ ਦੇ ਉੱਪਰ VOTING ਜਿਹੜੀ ਅੱਜ ਹੋਣ ਜਾਰੀ ਜਾ ਰਹੀ ਹੈ। ਤੇ ਗੁਜਰਾਤ ਦੀ ਜੇਕਰ ਗੱਲ ਕੀਤੀ ਜਾਏ ਤਾਂ ਛੱਬੀ ਸੀਟਾਂ ਤੇ, ਅਸਾਮ ਦੇ ਵਿੱਚ ਚਾਰ, ਗੋਆ ਦੇ ਵਿੱਚ ਦੋ, ਇਸ ਦੇ ਨਾਲ ਹੀ ਕਰਨਾਟਕ ਦੇ ਵਿੱਚ ਚੌਦਾਂ ਸੀਟਾਂ ਤੇ ਅੱਜ VOTING ਹੋਣੀ ਹੈ। ਉੱਥੇ ਹੀ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਇੱਕ ਸੀਟ ਤੇ, ਇਸ ਦੇ ਨਾਲ ਹੀ ਵੈਸਟ ਬੰਗਾਲ ਦੀ ਚਾਰ ਸੀਟਾਂ ਦੇ ਉੱਪਰ VOTING ਹੋਵੇਗੀ। ਇਸ ਦੇ ਨਾਲ ਹੀ ਦਾਦਰ ਨਾਗਰ ਹਵੇਲੀ, ਦਮਨਦੀਪ ਦੇ ਦੋ ਸੀਟਾਂ ਜਿਹੜੀਆਂ ਨੇ ਉਹਨਾਂ ਦੇ ਉੱਪਰ ਅੱਜ VOTING ਕੀਤੀ ਜਾਏਗੀ। ਤਾਂ ਦੇਖਿਆ ਜਾ ਸਕਦਾ ਸੀ ਕਿ ਸਵੇਰ ਦੇ ਸਮੇਂ ਪੀਐਮ ਮੋਦੀ ਵੀ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਵੋਟ ਪਾਈ ਗਈ, ਜਿਨ੍ਹਾਂ ਦੇ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਜਿਹੜੇ ਨੇ ਮੌਜੂਦ ਦੇਖੇ ਜਾ ਸਕਦੇ ਸੀ। ਤੇ ਉੱਥੇ ਹੀ ਗੱਲ ਕੀਤੀ ਜਾਏ ਤਾਂ ਬਾਲੀਵੁੱਡ ਦੇ ਜਿਹੜੇ ਐਕਟਰਸ ਨੇ ਉਹਨਾਂ ਦੇ ਵੱਲੋਂ ਵੀ ਵੋਟ ਪਾਈ ਜਾ ਰਹੀ ਹੈ। ਰਿਤੇਸ਼ ਦੇਸ਼ਮੁਖ ਆਪਣੀ ਪਤਨੀ ਜਨੀਲੀਆ ਡਿਸੂਜ਼ਾ ਦੇ ਨਾਲ ਪਹੁੰਚੇ ਤੇ ਉਹਨਾਂ ਦੇ ਵੱਲੋਂ ਵੋਟ ਪਾਈ ਗਈ। ਤਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਲੋਕਾਂ ਦੇ ਵੱਲੋਂ ਪੋਲਿੰਗ ਬੂਥ ਦੇ ਉੱਪਰ ਜਾ ਕੇ ਵੋਟਾਂ ਜਿਹੜੀਆਂ ਨੇ ਪਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਜਿਹੜੇ ਅਖਿਲੇਸ਼ ਯਾਦਵ ਨੇ ਉਹਨਾਂ ਦੇ ਵੱਲੋਂ ਵੀ ਵੋਟ ਜਿਹੜੀ ਹੈ ਪਾਈ ਗਈ ਹੈ। ਯੂਪੀ ਦੀ ਦਸ ਸੀਟਾਂ ਤੇ ਦੋ ਘੰਟਿਆਂ ਦੇ ਵਿੱਚ ਬਾਰਾਂ ਫੀਸਦੀ VOTING ਜਿਹੜੀ ਹੈ ਪੂਰੀ ਹੋ ਚੁੱਕੀ ਸੀ। ਇਸ ਦੇ ਨਾਲ ਹੀ ਫਿਰੋਜ਼ਾਬਾਦ ਦੇ ਵਿੱਚ ਬਿਆਲੀ ਫਰਜ਼ੀ ਵੋਟਰਸ ਜਿਹੜੇ ਨੇ ਫੜੇ ਗਏ ਨੇ, ਕਿਉਂਕਿ ਦੇਖਿਆ ਜਾ ਸਕਦਾ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਾਫੀ ਜ਼ਿਆਦਾ ਸਖਤੀ ਵਰਤੀ ਜਾ ਰਹੀ ਹੈ ਤੇ ਇਸ ਵਿਚਕਾਰ ਫਿਰੋਜ਼ਾਬਾਦ ਤੋਂ ਬਿਆਲੀ ਫਰਜ਼ੀ ਵੋਟਰਸ ਜਿਹੜੇ ਨੇ ਉਹਨਾਂ ਨੂੰ ਫੜਿਆ ਗਿਆ। ਭੋਪਾਲ ਦੀ ਜੇਕਰ ਗੱਲ ਕੀਤੀ ਜਾਏ ਤਾਂ ਸਵੇਰੇ ਨੌਂ ਵਜੇ ਤੱਕ ਤੇਰਾਂ ਫੀਸਦੀ ਵੋਟਾਂ ਜਿਹੜੀਆਂ ਨੇ ਪਈਆਂ। ਇਸ ਦੇ ਨਾਲ ਹੀ ਦੇਖਿਆ ਜਾ ਸਕਦਾ ਕਿ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੈ। ਉੱਥੇ ਹੀ ਪੀਐਮ ਮੋਦੀ ਜਿਹੜੇ ਨੇ ਵੋਟ ਪਾਉਣ ਤੋਂ ਬਾਅਦ ਮੀਡੀਆ ਦੇ ਰੂਬਰੂ ਹੋਏ, ਮੀਡੀਆ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਖਾਸ ਤੌਰ ਤੇ ਕਿਹਾ ਗਿਆ ਕਿ ਤੁਸੀਂ ਵੀ ਕਾਫੀ ਜ਼ਿਆਦਾ ਮਿਹਨਤ ਕਰ ਰਹੇ ਹੋ, ਤੁਸੀਂ ਵੀ ਆਪਣਾ ਧਿਆਨ ਰੱਖੋ। ਇਸ ਦੇ ਨਾਲ ਹੀ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਰਾਮ ਮੰਦਿਰ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਕਿਹਾ ਗਿਆ ਕਿ ਪੰਜਾਹ ਸਾਲ ਦਾ ਇੰਤਜ਼ਾਰ ਜਿਹੜਾ ਖਤਮ ਕਰਕੇ ਰਾਮ ਮੰਦਿਰ ਬਣਵਾਇਆ ਗਿਆ ਤੇ ਹੋਰ ਵੀ ਕਾਫੀ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਮੀਡੀਆ ਦੇ ਰੂਬਰੂ ਹੋ ਕੇ ਕੀਤੀਆਂ ਗਈਆਂ। ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਕਿ ਬਾਰਾਂ ਸੂਬਿਆਂ ਦੀ ਚੁਰਾਨਵੇਂ ਸੀਟਾਂ ਦੇ ਉੱਪਰ ਅੱਜ VOTING ਜਿਹੜੀ ਹੈ ਸਵੇਰ ਦੇ ਸਮੇਂ ਤੋਂ ਹੋ ਰਹੀ ਹੈ ਤੇ ਸ਼ਾਮ ਦੇ ਛੇ ਵਜੇ ਤੱਕ ਜਿਹੜੇ ਵੀ ਵੋਟਰਸ ਜਿਹੜੇ ਨੇ ਪੋਲਿੰਗ ਬੂਥ ਦੇ ਉੱਪਰ ਪਹੁੰਚਣਗੇ, ਉਹਨਾਂ ਤੋਂ ਵੋਟ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਪਵਾਈ ਜਾਏਗੀ। ਤਾਂ ਦੇਖਿਆ ਜਾ ਸਕਦਾ ਹੈ ਵੱਖ-ਵੱਖ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਵੋਟਾਂ ਪਾਈਆਂ ਜਾ ਰਹੀਆਂ ਨੇ। ਗੱਲ ਕੀਤੀ ਜਾਏ ਤਾਂ ਸਭ ਤੋਂ ਵੱਧ ਗੁਜਰਾਤ ਦੇ ਵਿੱਚ ਅੱਜ ਛੱਬੀ ਸੀਟਾਂ ਦੇ ਉੱਪਰ VOTING ਹੋਵੇਗੀ ਤੇ ਉੱਥੇ ਹੀ ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਏ ਤਾਂ ਮਹਿਜ਼ ਇੱਕ ਸੀਟ ਹੈ, ਇੱਕ ਸੀਟ ਦੇ ਲਈ ਅੱਜ ਵੋਟ ਜਿਹੜੀ ਉਹ ਪਾਈ ਜਾਏਗੀ। ਬਿਹਾਰ ਦੇ ਵਿੱਚ ਪੰਜ ਸੀਟਾਂ ਦੇ ਉੱਪਰ VOTING ਹੋ ਰਹੀ ਹੈ। ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਦੇ ਵਿੱਚ ਦਸ ਸੀਟਾਂ ਦੇ ਉੱਪਰ VOTING ਜਿਹੜੀ ਹੈ ਅੱਜ ਕੀਤੀ ਜਾਏਗੀ। ਦੇਖਿਆ ਜਾ ਸਕਦਾ ਹੈ ਕਿ ਪੀਐਮ ਮੋਦੀ ਜਿਹੜੇ ਨੇ ਸਵੇਰ ਦੇ ਸਮੇਂ ਹੀ ਉਹਨਾਂ ਦੇ ਵੱਲੋਂ ਵੋਟ ਪਾ ਦਿੱਤੀ ਗਈ ਸੀ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਲੋਕ ਪਹੁੰਚ ਰਹੇ ਨੇ, ਉਹਨਾਂ ਦੇ ਵੱਲੋਂ ਆਪਣਾ ਜਿਹੜਾ ਹੱਕ, ਇਸ ਦੇ ਨਾਲ ਹੀ ਫਰਜ਼, ਦੋਵੇਂ ਜਿਹੜੇ ਨੇ ਲੋਕਾਂ ਦੇ ਵੱਲੋਂ ਨਿਭਾਏ ਜਾ ਰਹੇ ਨੇ ਤੇ ਆਪਣੇ ਪਸੰਦੀਦਾ ਕੈਂਡੀਡੇਟ ਨੂੰ ਵੋਟ ਪਾ ਕੇ ਜਿਤਾਉਣ ਦੇ ਲਈ ਉਹਨਾਂ ਦੇ ਵੱਲੋਂ ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਦਾ ਇੱਕ ਵਾਰ ਤੁਸੀਂ ਵੀ ਰੁਖ ਕਰੋ। ਤੀਜੇ ਫੇਜ਼ ਦੀ VOTING ਦੀ ਸ਼ੁਰੂਆਤ ਜਿਹੜੀ ਹੈ ਸਵੇਰ ਦੇ ਸਮੇਂ ਹੀ ਹੋ ਗਈ, ਜਿਸ ਦੇ ਮਗਰੋਂ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਵੋਟਾਂ ਪਾਉਣ ਨੂੰ ਲੈ ਕੇ ਭਾਰੀ ਉਤਸ਼ਾਹ ਜਿਹੜੇ ਦੇਖਣ ਨੂੰ ਮਿਲ ਰਿਹਾ। ਲੋਕ ਜਿਹੜੇ ਨੇ ਪੋਲਿੰਗ ਬੂਥਸ ਦੇ ਉੱਪਰ ਪਹੁੰਚੇ ਨੇ ਤੇ ਉੱਥੇ ਜਾ ਕੇ ਆਪਣੇ ਜਿਹੜੇ ਪਸੰਦੀਦਾ ਕੈਂਡੀਡੇਟ ਨੇ ਉਹਨਾਂ ਨੂੰ ਵੋਟ ਪਾ ਕੇ ਜਿਤਾਉਣ ਦੀ ਇਹਨਾਂ ਵੋਟਰਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਕੁੱਲ ਮਿਲਾ ਕੇ ਇਹ ਬਾਰਾਂ ਸੂਬੇ ਨੇ ਜਿੱਥੇ ਕੁੱਲ ਮਿਲਾ ਕੇ ਚੁਰਾਨਵੇਂ ਸੀਟਾਂ ਦੇ ਉੱਪਰ ਅੱਜ VOTING ਹੋਣੀ ਹੈ ਤੇ VOTING ਸ਼ਾਮ ਦੇ ਛੇ ਵਜੇ ਤੱਕ ਚੱਲਣ ਜਾ ਰਹੀ ਹੈ। ਖਾਸ ਤੌਰ ਤੇ ਦੱਸ ਦਈਏ ਕਿ ਐਮਪੀ ਦੇ ਵਿੱਚ ਅੱਠ ਸੀਟਾਂ ਤੇ ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਦੇ ਵਿੱਚ ਦਸ, ਬਿਹਾਰ ਦੇ ਵਿੱਚ ਪੰਜ, ਛੱਤੀਸਗੜ੍ਹ ਦੇ ਵਿੱਚ ਸੱਤ, ਇਸ ਦੇ ਨਾਲ ਹੀ ਮਹਾਰਾਸ਼ਟਰ ਦੇ ਵਿੱਚ ਗਿਆਰਾਂ ਸੀਟਾਂ ਦੇ ਉੱਪਰ VOTING ਜਿਹੜੀ ਅੱਜ ਹੋਣ ਜਾਰੀ ਜਾ ਰਹੀ ਹੈ। ਤੇ ਗੁਜਰਾਤ ਦੀ ਜੇਕਰ ਗੱਲ ਕੀਤੀ ਜਾਏ ਤਾਂ ਛੱਬੀ ਸੀਟਾਂ ਤੇ ਅਸਾਮ ਦੇ ਵਿੱਚ ਚਾਰ, ਗੋਆ ਦੇ ਵਿੱਚ ਦੋ, ਇਸ ਦੇ ਨਾਲ ਹੀ ਕਰਨਾਟਕ ਦੇ ਵਿੱਚ ਚੌਦਾਂ ਸੀਟਾਂ ਤੇ ਅੱਜ VOTING ਹੋਣੀ ਹੈ। ਉੱਥੇ ਹੀ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਇੱਕ ਸੀਟ ਤੇ, ਇਸ ਦੇ ਨਾਲ ਹੀ ਵੈਸਟ ਬੰਗਾਲ ਦੀ ਚਾਰ ਸੀਟਾਂ ਦੇ ਉੱਪਰ VOTING ਹੋਵੇਗੀ। ਇਸ ਦੇ ਨਾਲ ਹੀ ਦਾਦਰ ਨਾਗਰ ਹਵੇਲੀ, ਦਮਨਦੀਪ ਦੇ ਦੋ ਸੀਟਾਂ ਜਿਹੜੀਆਂ ਨੇ ਉਹਨਾਂ ਦੇ ਉੱਪਰ ਅੱਜ VOTING ਕੀਤੀ ਜਾਏਗੀ। ਤਾਂ ਦੇਖਿਆ ਜਾ ਸਕਦਾ ਸੀ ਕਿ ਸਵੇਰ ਦੇ ਸਮੇਂ ਪੀਐਮ ਮੋਦੀ ਵੀ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਵੋਟ ਪਾਈ ਗਈ, ਜਿਨ੍ਹਾਂ ਦੇ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਜਿਹੜੇ ਨੇ ਮੌਜੂਦ ਦੇਖੇ ਜਾ ਸਕਦੇ ਸੀ। ਤੇ ਉੱਥੇ ਹੀ ਗੱਲ ਕੀਤੀ ਜਾਏ ਤਾਂ ਬਾਲੀਵੁੱਡ ਦੇ ਜਿਹੜੇ ਐਕਟਰਸ ਨੇ ਉਹਨਾਂ ਦੇ ਵੱਲੋਂ ਵੀ ਵੋਟ ਪਾਈ ਜਾ ਰਹੀ ਹੈ। ਰਿਤੇਸ਼ ਦੇਸ਼ਮੁਖ ਆਪਣੀ ਪਤਨੀ ਜਨੀਲੀਆ ਡਿਸੂਜ਼ਾ ਦੇ ਨਾਲ ਪਹੁੰਚੇ ਤੇ ਉਹਨਾਂ ਦੇ ਵੱਲੋਂ ਵੋਟ ਪਾਈ ਗਈ। ਤਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਲੋਕਾਂ ਦੇ ਵੱਲੋਂ ਪੋਲਿੰਗ ਬੂਥ ਦੇ ਉੱਪਰ ਜਾ ਕੇ ਵੋਟਾਂ ਜਿਹੜੀਆਂ ਨੇ ਪਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਜਿਹੜੇ ਅਖਿਲੇਸ਼ ਯਾਦਵ ਨੇ ਉਹਨਾਂ ਦੇ ਵੱਲੋਂ ਵੀ ਵੋਟ ਜਿਹੜੀ ਹੈ ਪਾਈ ਗਈ ਹੈ। ਯੂਪੀ ਦੀ ਦਸ ਸੀਟਾਂ ਤੇ ਦੋ ਘੰਟਿਆਂ ਦੇ ਵਿੱਚ ਬਾਰਾਂ ਫੀਸਦੀ VOTING ਜਿਹੜੀ ਹੈ ਪੂਰੀ ਹੋ ਚੁੱਕੀ ਸੀ। ਇਸ ਦੇ ਨਾਲ ਹੀ ਫਿਰੋਜ਼ਾਬਾਦ ਦੇ ਵਿੱਚ ਬਿਆਲੀ ਫਰਜ਼ੀ ਵੋਟਰਸ ਜਿਹੜੇ ਨੇ ਫੜੇ ਗਏ ਨੇ, ਕਿਉਂਕਿ ਦੇਖਿਆ ਜਾ ਸਕਦਾ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਾਫੀ ਜ਼ਿਆਦਾ ਸਖਤੀ ਵਰਤੀ ਜਾ ਰਹੀ ਹੈ ਤੇ ਇਸ ਵਿਚਕਾਰ ਫਿਰੋਜ਼ਾਬਾਦ ਤੋਂ ਬਿਆਲੀ ਫਰਜ਼ੀ ਵੋਟਰਸ ਜਿਹੜੇ ਨੇ ਉਹਨਾਂ ਨੂੰ ਫੜਿਆ ਗਿਆ। ਭੋਪਾਲ ਦੀ ਜੇਕਰ ਗੱਲ ਕੀਤੀ ਜਾਏ ਤਾਂ ਸਵੇਰੇ ਨੌਂ ਵਜੇ ਤੱਕ ਤੇਰਾਂ ਫੀਸਦੀ ਵੋਟਾਂ ਜਿਹੜੀਆਂ ਨੇ ਪਈਆਂ। ਇਸ ਦੇ ਨਾਲ ਹੀ ਦੇਖਿਆ ਜਾ ਸਕਦਾ ਕਿ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੈ। ਉੱਥੇ ਹੀ ਪੀਐਮ ਮੋਦੀ ਜਿਹੜੇ ਨੇ ਵੋਟ ਪਾਉਣ ਤੋਂ ਬਾਅਦ ਮੀਡੀਆ ਦੇ ਰੂਬਰੂ ਹੋਏ, ਮੀਡੀਆ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਖਾਸ ਤੌਰ ਤੇ ਕਿਹਾ ਗਿਆ ਕਿ ਤੁਸੀਂ ਵੀ ਕਾਫੀ ਜ਼ਿਆਦਾ ਮਿਹਨਤ ਕਰ ਰਹੇ ਹੋ, ਤੁਸੀਂ ਵੀ ਆਪਣਾ ਧਿਆਨ ਰੱਖੋ। ਇਸ ਦੇ ਨਾਲ ਹੀ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਰਾਮ ਮੰਦਿਰ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਕਿਹਾ ਗਿਆ ਕਿ ਪੰਜਾਹ ਸਾਲ ਦਾ ਇੰਤਜ਼ਾਰ ਜਿਹੜਾ ਖਤਮ ਕਰਕੇ ਰਾਮ ਮੰਦਿਰ ਬਣਵਾਇਆ ਗਿਆ ਤੇ ਹੋਰ ਵੀ ਕਾਫੀ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਮੀਡੀਆ ਦੇ ਰੂਬਰੂ ਹੋ ਕੇ ਕੀਤੀਆਂ ਗਈਆਂ। ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਕਿ ਬਾਰਾਂ ਸੂਬਿਆਂ ਦੀ ਚੁਰਾਨਵੇਂ ਸੀਟਾਂ ਦੇ ਉੱਪਰ ਅੱਜ VOTING ਜਿਹੜੀ ਹੈ ਸਵੇਰ ਦੇ ਸਮੇਂ ਤੋਂ ਹੋ ਰਹੀ ਹੈ ਤੇ ਸ਼ਾਮ ਦੇ ਛੇ ਵਜੇ ਤੱਕ ਜਿਹੜੇ ਵੀ ਵੋਟਰਸ ਜਿਹੜੇ ਨੇ ਪੋਲਿੰਗ ਬੂਥ ਦੇ ਉੱਪਰ ਪਹੁੰਚਣਗੇ, ਉਹਨਾਂ ਤੋਂ ਵੋਟ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਪਵਾਈ ਜਾਏਗੀ। ਤਾਂ ਦੇਖਿਆ ਜਾ ਸਕਦਾ ਹੈ ਵੱਖ-ਵੱਖ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਵੋਟਾਂ ਪਾਈਆਂ ਜਾ ਰਹੀਆਂ ਨੇ। ਗੱਲ ਕੀਤੀ ਜਾਏ ਤਾਂ ਸਭ ਤੋਂ ਵੱਧ ਗੁਜਰਾਤ ਦੇ ਵਿੱਚ ਅੱਜ ਛੱਬੀ ਸੀਟਾਂ ਦੇ ਉੱਪਰ VOTING ਹੋਵੇਗੀ ਤੇ ਉੱਥੇ ਹੀ ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਏ ਤਾਂ ਮਹਿਜ਼ ਇੱਕ ਸੀਟ ਹੈ, ਇੱਕ ਸੀਟ ਦੇ ਲਈ ਅੱਜ ਵੋਟ ਜਿਹੜੀ ਉਹ ਪਾਈ ਜਾਏਗੀ। ਬਿਹਾਰ ਦੇ ਵਿੱਚ ਪੰਜ ਸੀਟਾਂ ਦੇ ਉੱਪਰ VOTING ਹੋ ਰਹੀ ਹੈ। ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਦੇ ਵਿੱਚ ਦਸ ਸੀਟਾਂ ਦੇ ਉੱਪਰ VOTING ਜਿਹੜੀ ਹੈ ਅੱਜ ਕੀਤੀ ਜਾਏਗੀ। ਦੇਖਿਆ ਜਾ ਸਕਦਾ ਹੈ ਕਿ ਪੀਐਮ ਮੋਦੀ ਜਿਹੜੇ ਨੇ ਸਵੇਰ ਦੇ ਸਮੇਂ ਹੀ ਉਹਨਾਂ ਦੇ ਵੱਲੋਂ ਵੋਟ ਪਾ ਦਿੱਤੀ ਗਈ ਸੀ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਲੋਕ ਪਹੁੰਚ ਰਹੇ ਨੇ, ਉਹਨਾਂ ਦੇ ਵੱਲੋਂ ਆਪਣਾ ਜਿਹੜਾ ਹੱਕ, ਇਸ ਦੇ ਨਾਲ ਹੀ ਫਰਜ਼ ਦੋਵੇਂ ਜਿਹੜੇ ਨੇ ਲੋਕਾਂ ਦੇ ਵੱਲੋਂ ਨਿਭਾਏ ਜਾ ਰਹੇ ਨੇ ਤੇ ਆਪਣੇ ਪਸੰਦੀਦਾ ਕੈਂਡੀਡੇਟ ਨੂੰ ਵੋਟ ਪਾ ਕੇ ਜਿਤਾਉਣ ਦੇ ਲਈ ਉਹਨਾਂ ਦੇ ਵੱਲੋਂ ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਦਾ ਇੱਕ ਵਾਰ ਤੁਸੀਂ ਵੀ ਰੁਖ ਕਰੋ।
ਤੀਜੇ ਫੇਜ਼ ਦੀ VOTING ਦੀ ਸ਼ੁਰੂਆਤ ਜਿਹੜੀ ਹੈ ਸਵੇਰ ਦੇ ਸਮੇਂ ਹੀ ਹੋ ਗਈ, ਜਿਸ ਦੇ ਮਗਰੋਂ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਵੋਟਾਂ ਪਾਉਣ ਨੂੰ ਲੈ ਕੇ ਭਾਰੀ ਉਤਸ਼ਾਹ ਜਿਹੜੇ ਦੇਖਣ ਨੂੰ ਮਿਲ ਰਿਹਾ। ਲੋਕ ਜਿਹੜੇ ਨੇ ਪੋਲਿੰਗ ਬੂਥਸ ਦੇ ਉੱਪਰ ਪਹੁੰਚੇ ਨੇ ਤੇ ਉੱਥੇ ਜਾ ਕੇ ਆਪਣੇ ਜਿਹੜੇ ਪਸੰਦੀਦਾ ਕੈਂਡੀਡੇਟ ਨੇ ਉਹਨਾਂ ਨੂੰ ਵੋਟ ਪਾ ਕੇ ਜਿਤਾਉਣ ਦੀ ਇਹਨਾਂ ਵੋਟਰਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਕੁੱਲ ਮਿਲਾ ਕੇ ਇਹ ਬਾਰਾਂ ਸੂਬੇ ਨੇ ਜਿੱਥੇ ਕੁੱਲ ਮਿਲਾ ਕੇ ਚੁਰਾਨਵੇਂ ਸੀਟਾਂ ਦੇ ਉੱਪਰ ਅੱਜ VOTING ਹੋਣੀ ਹੈ ਤੇ VOTING ਸ਼ਾਮ ਦੇ ਛੇ ਵਜੇ ਤੱਕ ਚੱਲਣ ਜਾ ਰਹੀ ਹੈ। ਖਾਸ ਤੌਰ ਤੇ ਦੱਸ ਦਈਏ ਕਿ ਐਮਪੀ ਦੇ ਵਿੱਚ ਅੱਠ ਸੀਟਾਂ ਤੇ, ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਦੇ ਵਿੱਚ ਦਸ, ਬਿਹਾਰ ਦੇ ਵਿੱਚ ਪੰਜ, ਛੱਤੀਸਗੜ੍ਹ ਦੇ ਵਿੱਚ ਸੱਤ, ਇਸ ਦੇ ਨਾਲ ਹੀ ਮਹਾਰਾਸ਼ਟਰ ਦੇ ਵਿੱਚ ਗਿਆਰਾਂ ਸੀਟਾਂ ਦੇ ਉੱਪਰ VOTING ਜਿਹੜੀ ਅੱਜ ਹੋਣ ਜਾ ਰਹੀ ਜਾ ਰਹੀ ਹੈ। ਤੇ ਗੁਜਰਾਤ ਦੀ ਜੇਕਰ ਗੱਲ ਕੀਤੀ ਜਾਏ ਤਾਂ ਛੱਬੀ ਸੀਟਾਂ ਤੇ, ਅਸਾਮ ਦੇ ਵਿੱਚ ਚਾਰ, ਗੋਆ ਦੇ ਵਿੱਚ ਦੋ, ਇਸ ਦੇ ਨਾਲ ਹੀ ਕਰਨਾਟਕ ਦੇ ਵਿੱਚ ਚੌਦਾਂ ਸੀਟਾਂ ਤੇ ਅੱਜ VOTING ਹੋਣੀ ਹੈ। ਉੱਥੇ ਹੀ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਇੱਕ ਸੀਟ ਤੇ, ਇਸ ਦੇ ਨਾਲ ਹੀ ਵੈਸਟ ਬੰਗਾਲ ਦੀ ਚਾਰ ਸੀਟਾਂ ਦੇ ਉੱਪਰ VOTING ਹੋਵੇਗੀ। ਇਸ ਦੇ ਨਾਲ ਹੀ ਦਾਦਰ ਨਾਗਰ ਹਵੇਲੀ, ਦਮਨਦੀਪ ਦੇ ਦੋ ਸੀਟਾਂ ਜਿਹੜੀਆਂ ਨੇ ਉਹਨਾਂ ਦੇ ਉੱਪਰ ਅੱਜ VOTING ਕੀਤੀ ਜਾਏਗੀ। ਤਾਂ ਦੇਖਿਆ ਜਾ ਸਕਦਾ ਸੀ ਕਿ ਸਵੇਰ ਦੇ ਸਮੇਂ ਪੀਐਮ ਮੋਦੀ ਵੀ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਵੋਟ ਪਾਈ ਗਈ, ਜਿਨ੍ਹਾਂ ਦੇ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਜਿਹੜੇ ਨੇ ਮੌਜੂਦ ਦੇਖੇ ਜਾ ਸਕਦੇ ਸੀ। ਤੇ ਉੱਥੇ ਹੀ ਗੱਲ ਕੀਤੀ ਜਾਏ ਤਾਂ ਬਾਲੀਵੁੱਡ ਦੇ ਜਿਹੜੇ ਐਕਟਰਸ ਨੇ ਉਹਨਾਂ ਦੇ ਵੱਲੋਂ ਵੀ ਵੋਟ ਪਾਈ ਜਾ ਰਹੀ ਹੈ। ਰਿਤੇਸ਼ ਦੇਸ਼ਮੁਖ ਆਪਣੀ ਪਤਨੀ ਜਨੀਲੀਆ ਡਿਸੂਜ਼ਾ ਦੇ ਨਾਲ ਪਹੁੰਚੇ ਤੇ ਉਹਨਾਂ ਦੇ ਵੱਲੋਂ ਵੋਟ ਪਾਈ ਗਈ। ਤਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਲੋਕਾਂ ਦੇ ਵੱਲੋਂ ਪੋਲਿੰਗ ਬੂਥ ਦੇ ਉੱਪਰ ਜਾ ਕੇ ਵੋਟਾਂ ਜਿਹੜੀਆਂ ਨੇ ਪਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਜਿਹੜੇ ਅਖਿਲੇਸ਼ ਯਾਦਵ ਨੇ ਉਹਨਾਂ ਦੇ ਵੱਲੋਂ ਵੀ ਵੋਟ ਜਿਹੜੀ ਹੈ ਪਾਈ ਗਈ ਹੈ। ਯੂਪੀ ਦੀ ਦਸ ਸੀਟਾਂ ਤੇ ਦੋ ਘੰਟਿਆਂ ਦੇ ਵਿੱਚ ਬਾਰਾਂ ਫੀਸਦੀ VOTING ਜਿਹੜੀ ਹੈ ਪੂਰੀ ਹੋ ਚੁੱਕੀ ਸੀ। ਇਸ ਦੇ ਨਾਲ ਹੀ ਫਿਰੋਜ਼ਾਬਾਦ ਦੇ ਵਿੱਚ ਬਿਆਲੀ ਫਰਜ਼ੀ ਵੋਟਰਸ ਜਿਹੜੇ ਨੇ ਫੜੇ ਗਏ ਨੇ, ਕਿਉਂਕਿ ਦੇਖਿਆ ਜਾ ਸਕਦਾ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਾਫੀ ਜ਼ਿਆਦਾ ਸਖਤੀ ਵਰਤੀ ਜਾ ਰਹੀ ਹੈ ਤੇ ਇਸ ਵਿਚਕਾਰ ਫਿਰੋਜ਼ਾਬਾਦ ਤੋਂ ਬਿਆਲੀ ਫਰਜ਼ੀ ਵੋਟਰਸ ਜਿਹੜੇ ਨੇ ਉਹਨਾਂ ਨੂੰ ਫੜਿਆ ਗਿਆ। ਭੋਪਾਲ ਦੀ ਜੇਕਰ ਗੱਲ ਕੀਤੀ ਜਾਏ ਤਾਂ ਸਵੇਰੇ ਨੌਂ ਵਜੇ ਤੱਕ ਤੇਰਾਂ ਫੀਸਦੀ ਵੋਟਾਂ ਜਿਹੜੀਆਂ ਨੇ ਪਈਆਂ। ਇਸ ਦੇ ਨਾਲ ਹੀ ਦੇਖਿਆ ਜਾ ਸਕਦਾ ਕਿ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੈ। ਉੱਥੇ ਹੀ ਪੀਐਮ ਮੋਦੀ ਜਿਹੜੇ ਨੇ ਵੋਟ ਪਾਉਣ ਤੋਂ ਬਾਅਦ ਮੀਡੀਆ ਦੇ ਰੂਬਰੂ ਹੋਏ, ਮੀਡੀਆ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਖਾਸ ਤੌਰ ਤੇ ਕਿਹਾ ਗਿਆ ਕਿ ਤੁਸੀਂ ਵੀ ਕਾਫੀ ਜ਼ਿਆਦਾ ਮਿਹਨਤ ਕਰ ਰਹੇ ਹੋ, ਤੁਸੀਂ ਵੀ ਆਪਣਾ ਧਿਆਨ ਰੱਖੋ। ਇਸ ਦੇ ਨਾਲ ਹੀ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਰਾਮ ਮੰਦਿਰ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਕਿਹਾ ਗਿਆ ਕਿ ਪੰਜਾਹ ਸਾਲ ਦਾ ਇੰਤਜ਼ਾਰ ਜਿਹੜਾ ਖਤਮ ਕਰਕੇ ਰਾਮ ਮੰਦਿਰ ਬਣਵਾਇਆ ਗਿਆ ਤੇ ਹੋਰ ਵੀ ਕਾਫੀ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਮੀਡੀਆ ਦੇ ਰੂਬਰੂ ਹੋ ਕੇ ਕੀਤੀਆਂ ਗਈਆਂ। ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਕਿ ਬਾਰਾਂ ਸੂਬਿਆਂ ਦੀ ਚੁਰਾਨਵੇਂ ਸੀਟਾਂ ਦੇ ਉੱਪਰ ਅੱਜ VOTING ਜਿਹੜੀ ਹੈ ਸਵੇਰ ਦੇ ਸਮੇਂ ਤੋਂ ਹੋ ਰਹੀ ਹੈ ਤੇ ਸ਼ਾਮ ਦੇ ਛੇ ਵਜੇ ਤੱਕ ਜਿਹੜੇ ਵੀ ਵੋਟਰਸ ਜਿਹੜੇ ਨੇ ਪੋਲਿੰਗ ਬੂਥ ਦੇ ਉੱਪਰ ਪਹੁੰਚਣਗੇ, ਉਹਨਾਂ ਤੋਂ ਵੋਟ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਪਵਾਈ ਜਾਏਗੀ। ਤਾਂ ਦੇਖਿਆ ਜਾ ਸਕਦਾ ਹੈ ਵੱਖ-ਵੱਖ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਵੋਟਾਂ ਪਾਈਆਂ ਜਾ ਰਹੀਆਂ ਨੇ। ਗੱਲ ਕੀਤੀ ਜਾਏ ਤਾਂ ਸਭ ਤੋਂ ਵੱਧ ਗੁਜਰਾਤ ਦੇ ਵਿੱਚ ਅੱਜ ਛੱਬੀ ਸੀਟਾਂ ਦੇ ਉੱਪਰ VOTING ਹੋਵੇਗੀ ਤੇ ਉੱਥੇ ਹੀ ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਏ ਤਾਂ ਮਹਿਜ਼ ਇੱਕ ਸੀਟ ਹੈ, ਇੱਕ ਸੀਟ ਦੇ ਲਈ ਅੱਜ ਵੋਟ ਜਿਹੜੀ ਉਹ ਪਾਈ ਜਾਏਗੀ। ਬਿਹਾਰ ਦੇ ਵਿੱਚ ਪੰਜ ਸੀਟਾਂ ਦੇ ਉੱਪਰ VOTING ਹੋ ਰਹੀ ਹੈ। ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਦੇ ਵਿੱਚ ਦਸ ਸੀਟਾਂ ਦੇ ਉੱਪਰ VOTING ਜਿਹੜੀ ਹੈ ਅੱਜ ਕੀਤੀ ਜਾਏਗੀ। ਦੇਖਿਆ ਜਾ ਸਕਦਾ ਹੈ ਕਿ ਪੀਐਮ ਮੋਦੀ ਜਿਹੜੇ ਨੇ ਸਵੇਰ ਦੇ ਸਮੇਂ ਹੀ ਉਹਨਾਂ ਦੇ ਵੱਲੋਂ ਵੋਟ ਪਾ ਦਿੱਤੀ ਗਈ ਸੀ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਲੋਕ ਪਹੁੰਚ ਰਹੇ ਨੇ, ਉਹਨਾਂ ਦੇ ਵੱਲੋਂ ਆਪਣਾ ਜਿਹੜਾ ਹੱਕ, ਇਸ ਦੇ ਨਾਲ ਹੀ ਫਰਜ਼, ਦੋਵੇਂ ਜਿਹੜੇ ਨੇ ਲੋਕਾਂ ਦੇ ਵੱਲੋਂ ਨਿਭਾਏ ਜਾ ਰਹੇ ਨੇ ਤੇ ਆਪਣੇ ਪਸੰਦੀਦਾ ਕੈਂਡੀਡੇਟ ਨੂੰ ਵੋਟ ਪਾ ਕੇ ਜਿਤਾਉਣ ਦੇ ਲਈ ਉਹਨਾਂ ਦੇ ਵੱਲੋਂ ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਦਾ ਇੱਕ ਵਾਰ ਤੁਸੀਂ ਵੀ ਰੁਖ ਕਰੋ। ਤੀਜੇ ਫੇਜ਼ ਦੀ VOTING ਦੀ ਸ਼ੁਰੂਆਤ ਜਿਹੜੀ ਹੈ ਸਵੇਰ ਦੇ ਸਮੇਂ ਹੀ ਹੋ ਗਈ, ਜਿਸ ਦੇ ਮਗਰੋਂ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਵੋਟਾਂ ਪਾਉਣ ਨੂੰ ਲੈ ਕੇ ਭਾਰੀ ਉਤਸ਼ਾਹ ਜਿਹੜੇ ਦੇਖਣ ਨੂੰ ਮਿਲ ਰਿਹਾ। ਲੋਕ ਜਿਹੜੇ ਨੇ ਪੋਲਿੰਗ ਬੂਥਸ ਦੇ ਉੱਪਰ ਪਹੁੰਚੇ ਨੇ ਤੇ ਉੱਥੇ ਜਾ ਕੇ ਆਪਣੇ ਜਿਹੜੇ ਪਸੰਦੀਦਾ ਕੈਂਡੀਡੇਟ ਨੇ ਉਹਨਾਂ ਨੂੰ ਵੋਟ ਪਾ ਕੇ ਜਿਤਾਉਣ ਦੀ ਇਹਨਾਂ ਵੋਟਰਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਕੁੱਲ ਮਿਲਾ ਕੇ ਇਹ ਬਾਰਾਂ ਸੂਬੇ ਨੇ ਜਿੱਥੇ ਕੁੱਲ ਮਿਲਾ ਕੇ ਚੁਰਾਨਵੇਂ ਸੀਟਾਂ ਦੇ ਉੱਪਰ ਅੱਜ VOTING ਹੋਣੀ ਹੈ ਤੇ VOTING ਸ਼ਾਮ ਦੇ ਛੇ ਵਜੇ ਤੱਕ ਚੱਲਣ ਜਾ ਰਹੀ ਹੈ। ਖਾਸ ਤੌਰ ਤੇ ਦੱਸ ਦਈਏ ਕਿ ਐਮਪੀ ਦੇ ਵਿੱਚ ਅੱਠ ਸੀਟਾਂ ਤੇ ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਦੇ ਵਿੱਚ ਦਸ, ਬਿਹਾਰ ਦੇ ਵਿੱਚ ਪੰਜ, ਛੱਤੀਸਗੜ੍ਹ ਦੇ ਵਿੱਚ ਸੱਤ, ਇਸ ਦੇ ਨਾਲ ਹੀ ਮਹਾਰਾਸ਼ਟਰ ਦੇ ਵਿੱਚ ਗਿਆਰਾਂ ਸੀਟਾਂ ਦੇ ਉੱਪਰ।